ਡਾਕਟਰ ਗੁਰਦਾਵਰ ਸਿੰਘ ਜੀ ਧਾਲੀਵਾਲ ਸਾਹਿਬ ਜੁੜੇ ਹੋਏ ਨੇ, ਧੰਨਵਾਦ। ਹਰਿਆਣੇ ਵਾਲੇ ਕਹਿੰਦੇ ਸ਼ੀਲੂ ਦਾ ਪਹਿਲਾ ਜੱਫਾ 100 ਡਾਲਰ ਦਾ ਹੋਣਾ ਹੈ। 100 ਡਾਲਰ ਦਾ ਜੱਫਾ ਹੋਣਾ ਸ਼ੀਲੂ ਦਾ। ਔਰ ਦੂਜੇ ਪਾਸੇ ਸਮਾਣੇ ਵਾਲਾ,
ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ।
ਦਿੱਤਾ ਜਾ ਰਿਹਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ੀਲੂ।
ਉਹ ਭਿੜ ਗਿਆ ਹਰਿਆਣੇ ਦਾ ਹਰਿਆਣਾ, ਹਰਿਆਣੇ ਦਾ ਹਰਿਆਣਾ, ਹਰਿਆਣੇ ਦਾ ਹਰਿਆਣਾ। ਉਹ ਧੀ ਪੁੱਕੀ ਦਾ ਸਵਾਦ ਲੈ ਗਿਆ। ਕੀ ਨਿਆਣਾ ਕੀ ਸਿਆਣਾ, ਉਹ ਭਿੜਦਾ ਹਰਿਆਣੇ ਦਾ ਹਰਿਆਣਾ। ਉਹ ਨੰਬਰ ਕਹਿੰਦੇ ਰਵੀ ਹੈ। ਸਾਹਮਣੇ ਚਾਰ ਆ ਤੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ? ਆਓ ਸਾਹਮਣੇ ਸ਼ੀਲੂ, ਹਰਿਆਣੇ ਵਾਲਾ, ਹਰਿਆਣੇ ਵਾਲਾ ਸ਼ੀਲੂ ਕਰਦਾ ਟਰਾਈ ਖੇਡ ਮੈਦਾਨ ਦੇ ਅੰਦਰ। ਆਓ ਕਹਿੰਦੇ ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ, ਬਣੀ, ਬਣੀ ਸ਼ੀਲੂ, ਬਣੀ ਸ਼ੀਲੂ, ਬਣੀ। ਆਓ ਨੰਬਰ ਕਹਿੰਦੇ ਸ਼ੀਲੂ ਦਾ।
ਲਾਇਨਜ਼ ਲਾਇਨਜ਼ ਬ੍ਰਦਰ ਵੱਲੋਂ 100 ਡਾਲਰ ਹੈ ਸ਼ੀਲੂ ਦੇ ਲਈ ਮੇਰੇ ਵੀਰੋ। ਕੋਲੇ ਪੁੱਜਦਾ ਰਿਹਾ ਇੱਕ ਦਿਨ ਛੱਡ ਕੇ, ਕਹਿੰਦਾ ਬਾਈ ਖੇਡਣਾ ਹੀ ਖੇਡਣਾ ਹੈ ਗੋਪੇ ਦੇ ਮੇਲੇ ਤੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ੀਲੂ, ਸ਼ੀਲੂ, ਸ਼ੀਲੂ ਤੇ ਰਵੀ, ਸ਼ੀਲੂ ਤੇ ਰਵੀ।
ਇੱਕ ਵੱਡੇ ਸਹਿਯੋਗ ਨੇ। ਆਓ ਸਾਹਮਣੇ ਕਬੱਡੀ ਪੈ ਗਈ ਆ। ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ।
ਇਹ ਇੱਥੇ ਪ੍ਰੋਫੈਸਰ ਸਾਹਿਬ ਆਉਂਦੇ, ਉਹਨਾਂ ਨੇ ਕਹਿਣਾ ਸੀ ਗੋਪੀ ਬੰਗ, ਬਲਕਾਰ ਢੀਂਡਸਾ, ਚੰਨਾ ਪਾਪਾ ਬੋਆ, ਅਮਰਤ ਸੰਧੂ, ਕੁਲਜੀਤ ਹੋਣਾਂ ਦੀ ਇਹ ਖੇਡ ਕਲੱਬ ਸ਼ੀਲੂ ਤੇ ਰਵੀ, ਰਵੀ ਤੇ ਸ਼ੀਲੂ,
ਰਵੀ ਤੇ ਸ਼ੀਲੂ। ਸਮਾਂ ਬੀਤ ਗਿਆ ਕਿ ਸਮਾਂ ਬੀਤਦਾ ਜਾਂਦਾ, ਜ਼ਿੰਦਗੀ ਗੋਤੇ ਖਾਂਦੀ ਹੈ।
ਔਰ।